ਇਸ ਵੇਲੇ ਮੈਂ ਘਰੋਂ ਆ ਰਿਹਾ, ਸਾਡੇ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ ਤੇ ਉਹਨਾਂ ਦੇ ਘਰੇ ਪਹੁੰਚ ਕੇ ਤੁਹਾਡੇ ਲਈ ਬਹੁਤ ਵੱਡੀ ਖਬਰ ਆ। ਉਹਨਾਂ ਦੇ ਘਰੇ ਰਾਜਾ ਵੜਿੰਗ ਸਾਹਿਬ ਸਰੈਂਡਰ ਕਰਨ ਪਹੁੰਚ ਗਏ।
ਅੱਛਾ,
ਤਾਂ ਮੈਂ ਕੁਦਰਤੀ ਪਹੁੰਚਿਆ, ਸਾਰਾ ਮੀਡੀਆ ਉੱਥੇ ਸੀ। ਉਹਨਾਂ ਨੇ ਅੰਦਰ ਜਾ ਕੇ ਕੈਪਚਰ ਕਰ ਲੀਆਂ ਤੇ ਉੱਤੇ ਜਾ ਕੇ ਚਾਹ ਪੀ ਕੇ ਉਹਨਾਂ ਦੇ ਘਰੋਂ ਪਹਿਲਾਂ ਗਿੱਦੜਵਾਹੇ ਚਲੇ ਗਏ। ਹੁਣੀ ਲਾਈਵ ਫੋਟੋਆਂ ਤੁਹਾਡੇ ਚੈਨਲਾਂ ਤੇ ਆ ਜਾਣਗੀਆਂ। ਬਹੁਤ ਬਹੁਤ ਤੁਹਾਡੇ ਸਾਥੀ ਉੱਥੇ ਖੜੇ ਸੀ।
ਸਾਡੀ ਟੀਮ ਵੀ ਸੀਗੀ ਉਹ।
ਅੱਜ ਸਰੈਂਡਰ ਕਰ ਗਿਆ ਰਾਜਾ ਵੜਿੰਗ। ਅੱਜ ਉਸ ਕੇਸ ਤੋਂ, ਪਰਚੇ ਤੋਂ ਡਰਦਾ ਹੋਇਆ ਅੱਜ ਪੈਰ ਫੜ ਕੇ ਆਇਆ ਪੱਪੀ ਪ੍ਰਾਸ਼ਰ ਦੇ ਘਰੇ ਜਾ ਕੇ। ਤੇ ਅੰਦਾਜ਼ਾ ਲਾ ਲਓ ਕਾਂਗਰਸੀਓ, ਕੀ ਤੁਹਾਡੀ ਹਸ਼ਰ ਕੀਤਾ, ਇਹ ਦੇਖ ਲਓ ਤੁਹਾਡੇ ਨਾਲ ਕੀ ਕਰਕੇ ਗਿਆ ਅੱਜ। ਮੈਂ ਪਹਿਲਾਂ ਤੁਹਾਨੂੰ ਕਹਿੰਦਾ ਸੀ ਬਾਹਰ ਲਾਏ, ਇਹ ਇਸੇ ਤਰੀਕੇ ਨਾਲ ਤੁਹਾਨੂੰ ਰਗੜੂਗਾ। ਤੁਸੀਂ ਨਹੀਂ ਮੰਨੀ ਮੇਰੀ ਗੱਲ। ਅੱਜ ਵੀ ਮੌਕਾ ਏ ਪੱਪੀ ਪ੍ਰਾਸ਼ਰ ਦੇ, ਦੇਖੋ ਆਹ ਦਿਨ ਕੈਂਡੀਡੇਟ ਕਰਨ ਕੀ ਗਿਆ, ਕੀ ਕਰਨ ਗਿਆ, ਕੀ ਮਜਬੂਰੀ ਉਹਦੀ, ਤੇ ਅੱਜ ਸਪੋਰਟ ਦੇ ਕੇ ਹੁਣੀ ਪੰਜ ਮਿੰਟ ਪਹਿਲਾਂ।
ਪਰ ਘੰਟੇ ਪਹਿਲਾਂ ਤਾਂ ਵੀਡੀਓ ਆਈ, ਕਹਿੰਦੇ ਲੜਾਈ ਹੋ ਗਈ ਆਪਸ ਦੇ ਵਿੱਚ, ਵਰਕਰ ਲੜ ਗਏ ਦੋਨੋਂ।
ਵਰਕ
ਉਹ ਇੱਕ ਇੱਕ ਵੀਡੀਓ ਤੋਂ ਬਾਅਦ ਨਾਲ ਹੀ ਇੱਕ ਘਰੇ ਇਕੱਠੇ ਹੋ ਜਾਂਦੇ ਆ, ਚਾਹ ਵੀ ਪੀਂਦੇ ਨੇ
ਇਹ ਐਂ ਵਰਕਰਾਂ ਨੂੰ ਲੜਾਉਂਦੇ ਆ। ਵਰਕਰ ਲੜਿਆ ਨਾ, ਆਪ ਦੇਖਿਆ ਕਦੇ ਲੜਦੇ? ਆਪ ਦੋਨੋਂ ਚਾਹ ਪੀਣ ਘਰ 'ਚ ਇਕੱਠੇ, ਪੁੱਛ ਲਓ ਕਿਸੇ ਨੂੰ, ਚਾਹ ਪੀਣ ਤੇ ਇਕੱਠੇ ਘਰੇ ਬਹਿ ਕੇ ਸਰੈਂਡਰ ਕਰ ਗਿਆ। ਜੇ ਤਾਂ ਮੰਨਦਾ ਮੈਂ ਕਮਜ਼ੋਰ ਪੱਪੀ ਹੁੰਦਾ ਜੇ ਰਾਜੇ ਵੜਿੰਗ ਦੇ ਘਰੇ ਪੱਪੀ ਜਾਂਦਾ, ਪਰ ਰਾਜਾ ਵੜਿੰਗ ਪੱਪੀ ਦੇ ਘਰੇ ਆ, ਇੱਥੋਂ ਪਤਾ ਲੱਗਦਾ ਵੀ ਕਮਜ਼ੋਰੀ ਕਿਹਦੀ ਆ। ਅੱਜ ਐਡੀ ਬੜੀ ਪਾਰਟੀ ਸੀ ਕਾਂਗਰਸ, ਉਹਦਾ ਪ੍ਰਧਾਨ ਅੱਜ ਸਰੈਂਡਰ ਕਰ ਗਿਆ। ਅੱਜ ਬਚਿਆ ਹੀ ਕੁਛ ਨਹੀਂ ਕਾਂਗਰਸ ਪਾਰਟੀ ਦਾ। ਅੱਜ ਅੱਜ ਮੈਂ ਕਹਿੰਦਾ ਐਸੇ ਬੰਦੇ ਨੂੰ ਤਾਂ ਜੇ ਕੋਈ ਪਾਰਟੀ, ਮੈਂ ਦੇਖਦਾ ਹੁਣ ਕੀ ਉਹ ਕਰਨਗੇ ਕਾਂਗਰਸ ਪਾਰਟੀ ਵਾਲੇ। ਆ ਦੇਖ,
ਲੋਕੀ ਪਾਣ। ਤੁਸੀਂ ਅਕਸਰ ਡਿਵੈਲਪਮੈਂਟ ਦੀ ਗੱਲ ਕਰਦੇ ਹੋ, ਲੱਗਦਾ ਵੀ ਅੱਜ ਲੋਕੀ ਪਾਣਗੇ ਵੋਟ?
ਇਸ ਵਾਰ ਲੋਕ ਸਿਰਫ ਡਿਵੈਲਪਮੈਂਟ ਦੇ ਨਾਂ ਤੇ, ਕਿਉਂਕਿ ਸਰਕਾਰ ਮੋਦੀ ਜੀ ਦੀ ਬਣਨੀ ਆ, ਬਿੱਟੂ ਦੀ ਗੱਲ ਨਹੀਂ ਗੀ, ਗੱਲ ਗਵਰਨਮੈਂਟ ਦੀ ਆ ਵੀ ਗਵਰਨਮੈਂਟ ਕਿਹਦੀ ਬਣਨੀ ਆ, ਅਸੀਂ ਪ੍ਰੋਜੈਕਟ ਕਿਤੋਂ ਲਿਆਉਣੇ ਆ। ਨਹੀਂ ਤਾਂ ਮੈਂ ਕਾਂਗਰਸ 'ਚ ਹੀ ਸੀ, ਐਮਪੀ ਤਾਂ ਮੈਨੂੰ ਪਹਿਲਾਂ ਵੀ ਬਣਾ ਦਿੰਦੇ ਸੀ। ਐਮਪੀ ਬਣ ਕੇ ਕਰਾਂ ਕੀ? ਇੱਕ ਪਾਸੇ ਉਹ ਕਹਿੰਦੇ ਆ ਤੈਨੂੰ ਮੰਤਰੀ ਬਣਾਵਾਂਗੇ, ਪਹਿਲੇ ਦੂਜੇ ਨੰਬਰ ਦਾ ਰੈਂਕ ਦੇ ਕੇ ਤੂੰ ਕਰ ਲੁਧਿਆਣੇ ਦੀ ਤਰੱਕੀ। ਤੇ ਆਪਾਂ ਤਰੱਕੀ ਵੱਲ ਜਾਣਾ ਹੈ ਜਾਂ ਆਪਾਂ ਆਪੋਜੀਸ਼ਨ ਨਾਰੇ ਮਾਰਨ ਵਾਲਿਆਂ ਵੱਲ ਜਾਣਾ?
ਇੱਕ ਗੱਲ ਇਹ ਵੀ ਕਹਿੰਦੇ ਕਹਿੰਦੇ ravneet singh bittu ਭਾਵੇਂ ਜਿੱਤਣ ਭਾਵੇਂ ਹਾਰਨ, ਮੰਤਰੀ ਪੱਕੇ ਨੇ।
ਨਹੀਂ, ਜਿੱਤਣ ਤੋਂ ਬਗੈਰ ਕੋਈ ਨਹੀਂ ਪੁੱਛਦਾ। ਇਸ ਵੇਲੇ ਮੈਂ ਘਰੋਂ ਆ ਰਿਹਾ, ਸਾਡੇ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ ਤੇ ਉਹਨਾਂ ਦੇ ਘਰੇ ਪਹੁੰਚ ਕੇ ਤੁਹਾਡੇ ਲਈ ਬਹੁਤ ਵੱਡੀ ਖਬਰ ਆ। ਉਹਨਾਂ ਦੇ ਘਰੇ ਰਾਜਾ ਵੜਿੰਗ ਸਾਹਿਬ ਸਰੈਂਡਰ ਕਰਨ ਪਹੁੰਚ ਗਏ।
ਅੱਛਾ,
ਤਾਂ ਮੈਂ ਕੁਦਰਤੀ ਪਹੁੰਚਿਆ, ਸਾਰਾ ਮੀਡੀਆ ਉੱਥੇ ਸੀ। ਉਹਨਾਂ ਨੇ ਅੰਦਰ ਜਾ ਕੇ ਕੈਪਚਰ ਕਰ ਲੀਆਂ ਤੇ ਉੱਤੇ ਜਾ ਕੇ ਚਾਹ ਪੀ ਕੇ ਉਹਨਾਂ ਦੇ ਘਰੋਂ ਪਹਿਲਾਂ ਗਿੱਦੜਵਾਹੇ ਚਲੇ ਗਏ। ਹੁਣੀ ਲਾਈਵ ਫੋਟੋਆਂ ਤੁਹਾਡੇ ਚੈਨਲਾਂ ਤੇ ਆ ਜਾਣਗੀਆਂ। ਬਹੁਤ ਬਹੁਤ ਤੁਹਾਡੇ ਸਾਥੀ ਉੱਥੇ ਖੜੇ ਸੀ।
ਸਾਡੀ ਟੀਮ ਵੀ ਸੀਗੀ ਉਹ।
ਅੱਜ ਸਰੈਂਡਰ ਕਰ ਗਿਆ ਰਾਜਾ ਵੜਿੰਗ। ਅੱਜ ਉਸ ਕੇਸ ਤੋਂ, ਪਰਚੇ ਤੋਂ ਡਰਦਾ ਹੋਇਆ ਅੱਜ ਪੈਰ ਫੜ ਕੇ ਆਇਆ ਪੱਪੀ ਪ੍ਰਾਸ਼ਰ ਦੇ ਘਰੇ ਜਾ ਕੇ। ਤੇ ਅੰਦਾਜ਼ਾ ਲਾ ਲਓ ਕਾਂਗਰਸੀਓ, ਕੀ ਤੁਹਾਡੀ ਹਸ਼ਰ ਕੀਤਾ, ਇਹ ਦੇਖ ਲਓ ਤੁਹਾਡੇ ਨਾਲ ਕੀ ਕਰਕੇ ਗਿਆ ਅੱਜ। ਮੈਂ ਪਹਿਲਾਂ ਤੁਹਾਨੂੰ ਕਹਿੰਦਾ ਸੀ ਬਾਹਰ ਲਾਏ, ਇਹ ਇਸੇ ਤਰੀਕੇ ਨਾਲ ਤੁਹਾਨੂੰ ਰਗੜੂਗਾ। ਤੁਸੀਂ ਨਹੀਂ ਮੰਨੀ ਮੇਰੀ ਗੱਲ। ਅੱਜ ਵੀ ਮੌਕਾ ਏ ਪੱਪੀ ਪ੍ਰਾਸ਼ਰ ਦੇ, ਦੇਖੋ ਆਹ ਦਿਨ ਕੈਂਡੀਡੇਟ ਕਰਨ ਕੀ ਗਿਆ, ਕੀ ਕਰਨ ਗਿਆ, ਕੀ ਮਜਬੂਰੀ ਉਹਦੀ, ਤੇ ਅੱਜ ਸਪੋਰਟ ਦੇ ਕੇ ਹੁਣੀ ਪੰਜ ਮਿੰਟ ਪਹਿਲਾਂ।
ਪਰ ਘੰਟੇ ਪਹਿਲਾਂ ਤਾਂ ਵੀਡੀਓ ਆਈ, ਕਹਿੰਦੇ ਲੜਾਈ ਹੋ ਗਈ ਆਪਸ ਦੇ ਵਿੱਚ, ਵਰਕਰ ਲੜ ਗਏ ਦੋਨੋਂ।
ਵਰਕ
ਉਹ ਇੱਕ ਇੱਕ ਵੀਡੀਓ ਤੋਂ ਬਾਅਦ ਨਾਲ ਹੀ ਇੱਕ ਘਰੇ ਇਕੱਠੇ ਹੋ ਜਾਂਦੇ ਆ, ਚਾਹ ਵੀ ਪੀਂਦੇ ਨੇ।
ਇਹ ਐਂ ਵਰਕਰਾਂ ਨੂੰ ਲੜਾਉਂਦੇ ਆ। ਵਰਕਰ ਲੜਿਆ ਨਾ, ਆਪ ਦੇਖਿਆ ਕਦੇ ਲੜਦੇ?
ਆਪ ਦੋਨੋਂ ਚਾਹ ਪੀਣ ਘਰ 'ਚ ਇਕੱਠੇ, ਪੁੱਛ ਲਓ ਕਿਸੇ ਨੂੰ, ਚਾਹ ਪੀਣ ਦੇ ਇਕੱਠੇ ਘਰੇ ਬਹਿ ਕੇ ਸਰੈਂਡਰ ਕਰ ਗਿਆ। ਜੇ ਤਾਂ ਮੰਨਦਾ ਮੈਂ ਕਮਜ਼ੋਰ ਪੱਪੀ ਹੁੰਦਾ ਜੇ ਰਾਜੇ ਵੜਿੰਗ ਦੇ ਘਰੇ ਪੱਪੀ ਜਾਂਦਾ, ਪਰ ਰਾਜਾ ਵੜਿੰਗ ਪੱਪੀ ਦੇ ਘਰੇ ਆ, ਇੱਥੋਂ ਪਤਾ ਲੱਗਦਾ ਵੀ ਕਮਜ਼ੋਰੀ ਕਿਹਦੀ ਆ। ਅੱਜ ਐਡੀ ਬੜੀ ਪਾਰਟੀ ਸੀ ਕਾਂਗਰਸ, ਉਹਦਾ ਪ੍ਰਧਾਨ ਅੱਜ ਸਰੈਂਡਰ ਕਰ ਗਿਆ। ਅੱਜ ਬਚਿਆ ਹੀ ਕੁਛ ਨਹੀਂ ਕਾਂਗਰਸ ਪਾਰਟੀ ਦਾ। ਅੱਜ ਅੱਜ ਮੈਂ ਕਹਿੰਦਾ ਐਸੇ ਬੰਦੇ ਨੂੰ ਤਾਂ ਜੇ ਕੋਈ ਪਾਰਟੀ, ਮੈਂ ਦੇਖਦਾ ਹੁਣ ਕੀ ਉਹ ਕਰਨਗੇ ਕਾਂਗਰਸ ਪਾਰਟੀ ਵਾਲੇ। ਆ ਦੇਖ,
ਲੋਕੀ ਪਾਣ, ਤੁਸੀਂ ਅਕਸਰ ਡਿਵੈਲਪਮੈਂਟ ਦੀ ਗੱਲ ਕਰਦੇ ਹੋ, ਲੱਗਦਾ ਵੀ ਅੱਜ ਲੋਕੀ ਪਾਣਗੇ ਵੋਟ?
ਇਸ ਵਾਰ ਲੋਕ ਸਿਰਫ ਡਿਵੈਲਪਮੈਂਟ ਦੇ ਨਾਂ ਤੇ, ਕਿਉਂਕਿ ਸਰਕਾਰ ਮੋਦੀ ਜੀ ਦੀ ਬਣਨੀ ਆ, ਬਿੱਟੂ ਦੀ ਗੱਲ ਨਹੀਂ ਗੀ, ਗੱਲ ਗਵਰਨਮੈਂਟ ਦੀ ਆ ਵੀ ਗਵਰਨਮੈਂਟ ਕਿਹਦੀ ਬਣਨੀ ਆ, ਅਸੀਂ ਪ੍ਰੋਜੈਕਟ ਕਿਤੋਂ ਲਿਆਉਣੇ ਆ। ਨਹੀਂ ਤਾਂ ਮੈਂ ਕਾਂਗਰਸ 'ਚ ਹੀ ਸੀ, ਐਮਪੀ ਤਾਂ ਮੈਨੂੰ ਪਹਿਲਾਂ ਵੀ ਬਣਾ ਦਿੰਦੇ ਸੀ। ਐਮਪੀ ਬਣ ਕੇ ਕਰਾਂ ਕੀ? ਇੱਕ ਪਾਸੇ ਉਹ ਕਹਿੰਦੇ ਆ ਤੈਨੂੰ ਮੰਤਰੀ ਬਣਾਵਾਂਗੇ, ਪਹਿਲੇ ਦੂਜੇ ਨੰਬਰ ਦਾ ਰੈਂਕ ਦੇ ਕੇ ਤੂੰ ਕਰ ਲੁਧਿਆਣੇ ਦੀ ਤਰੱਕੀ। ਤੇ ਆਪਾਂ ਤਰੱਕੀ ਵੱਲ ਜਾਣਾ ਹੈ ਜਾਂ ਆਪਾਂ ਆਪੋਜੀਸ਼ਨ ਨਾਰੇ ਮਾਰਨ ਵਾਲਿਆਂ ਵੱਲ ਜਾਣਾ?
ਇੱਕ ਗੱਲ ਇਹ ਵੀ ਕਹਿੰਦੇ ਕਹਿੰਦੇ ravneet singh bittu ਭਾਵੇਂ ਜਿੱਤਣ ਭਾਵੇਂ ਹਾਰਨ, ਮੰਤਰੀ ਪੱਕੇ ਨੇ।
ਨਹੀਂ, ਜਿੱਤਣ ਤੋਂ ਬਗੈਰ ਕੋਈ ਨਹੀਂ ਪੁੱਛਦਾ।